ਅਧਾ ਤਲਵਿੰਦਰ ਮੇਰਾ ਭਰਾ ਛੋਟਾ ਵੀਰ ਹੈ ਤਲਵਿੰਦਰ ਬਿੱਲਾ ਪਹਿਲਾਂ ਤਾਂ ਇੱਕ ਤਾੜੀ ਮਾਰੋ ਉਸ ਸ਼ਰਕਾਰ ਦੇ ਨਾਮ ਤੇ ਮੇਰਾ ਛੋਟਾ ਭਰਾ ਹੋ ਗਲਵਿੰਦਰ ਰਾਜਵੀਰ ਅਸੀਂ ਸਾਰੇ ਇਕੱਠੇ ਪੰਜਾਬੀ ਯੂਨੀਵਰਸਿਟੀ ਚ ਪੜ੍ਹੇ ਆਂ ਅੱਛ ਜੀ ਜੀ ਤੇ ਆ ਜਾਉਂਦਾ ਨੂੰ ਮੈਨੂੰ ਕਿੰਨੇ ਜੀ ਭਾਈ ਜੀ ਕਹਿੰਦੇ ਹਾਂ ਸਾਜ ਜੀ ਇੱਕ ਮਿੰਟ ਰੁਕਾ ਤੁਸੀਂ ਦੀ ਪੰਜਾਬੀ ਜਨਨ ਸੀ ਕੱਤੀ ਵੀ ਜੀ ਭਾਈ ਜੰਨਾਵੀ ਯੂਨੀਵਰਸਿਟੀ ਆਲੇ ਬੈਠਾ ਵਾ ਬਹੁਤ ਬਹੁਤ ਪਿਆਰ ਕਰਦੇ ਤਾਂ ਅੱਜ ਕਈ ਫੋਨ ਕਰਕੇ ਆਉਣੇ ਮੈਨੂੰ ਪੁੱਛਿਆ ਕਿਵੇਂ ਤੂੰ ਠੀਕ ਹੈ ਕਿਉਂਕਿ ਉਹ ਵੀ ਉਸ ਦਿਨ ਦਾ ਉੱਥੇ ਸੀ ਕੰਟਰੋਲ ਵੀ ਭਰਿਆ ਪਿਆ ਉਹਨੂੰ ਪਤਾ ਸੀ ਵੀ ਅੱਜ ਕਬਰ ਨ ਜਾਣਾ ਤੇ ਥੋੜਾ ਟਫ ਜ਼ਰੂਰ ਹੈ ਸਾਡੇ ਲਈ ਅਸ ਅਸ ਟਾਈਮ ਤੇ ਸਟੇਜਾਂ ਤੇ ਆ ਕੇ ਨੱਚਣਾ ਗਾਉਣਾ ਤੁਹਾਡੇ ਨਾਲ ਜੋ ਵੀ ਅਜਿਹੇ ਅਹਿਸਾਸ ਮੈਂ ਸਾਂਝੇ ਕਰ ਰਿਹਾ ਹਾਂ ਉਹਨੇ ਫੋਨ ਕਰਕੇ ਮੈਨੂੰ ਪੁੱਛਿਆ ਵੀ ਕਹਿੰਦਾ ਕਹਿੰਦਾ ਕੋਈ ਨਹੀਂ ਨੱਚਣਾ ਵੀ ਇਬਾਦਤ ਬਣ ਜਾਂਦਾ ਹੈ ਨੱਚਣ ਦਾ ਜੇ ਚੱਜ ਹੋਵੇ ਕਹਿੰਦਾ ਕੋਈ ਨਹੀਂ ਉਸ ਨੀਅਤ ਨਾਲ ਨੱਚੀ ਜਿਹੜੀ ਰੱਬ ਨਾਲ ਜੋੜਦੀ ਹੈ ਕੋਈ ਨਹੀਂ ਇਹ ਵੀ ਦਰਗਾਹ ਤੱਕ ਪਹੁੰਚਦੀ ਹੈ ਸੋ ਮੇਰੇ ਉਸ ਭਰਾ ਲਈ ਵੀ ਬਹੁਤ-ਬਹੁਤ ਪਿਆਰ ਹੈ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੁਸੀਂ ਉਸ ਪ੍ਰਕਾਰ ਨੂੰ ਇੰਨਾ ਪਿਆਰ ਕਰਦੇ ਹੋ ਹੈ ਇੱਕ ਤਾੜੀ ਫੇਰ ਮਾਰ ਦਿਓ ਉਹਦੇ ਲਈ ਯਾਰ ਮੇਰਾ ਦਿਆਸੋਂ ਦੇ ਪੰਜਾਬ 14 ਰੌਣੇ ਕਲਵਿੰਦਰ ਅੱਜ ਕਲਵਿੰਦਰ ਮੇਰਾ ਭਰਾ ਛੋਟਾ ਵੀਰ ਹੈ ਕਲਵਿੰਦਰ ਬਿੱਲਾ ਪਹਿਲਾਂ ਤਾਂ ਇੱਕ ਤਾੜੀ ਮਾਰੋ ਸੁਣਕਾਰ ਦੇ ਨਾਂ ਤੇ ਮੇਰਾ ਛੋਟਾ ਭਰਾ ਹੋ ਕਲਵਿੰਦਰ ਰਾਜਵੀਰ ਅਸੀਂ ਸਾਰੇ ਇਕੱਠੇ ਪੰਜਾਬੀ ਯੂਨੀਵਰਸਿਟੀ ਚ ਪੜੇ ਆਂ ਆਜ ਜੀ ਤੇ ਆ ਜਾਉਂਦਾ ਨੂੰ ਮੈਨੂੰ ਕਿੰਨੇ ਜੀ ਭਾਈ ਜੀ ਕੀ ਗੱਲ ਐ ਅਸਾ ਜੀ ਇੱਕ ਮਿੰਟ ਰੁਕਾ ਤੁਸੀਂ ਤੇ ਪੰਜਾਬੀ ਜਨਰਲ ਸੀ ਕਿੱਥੇ ਵੀ ਜੀ ਭਾਈ ਜਨੈਵੀ ਯੂਨੀਵਰਸਿਟੀ ਆਲੇ ਬੈਠਾ ਭਾਬਾ ਬਹੁਤ ਬਹੁਤ ਪਿਆਰ ਕਰਦਾ ਤਾਂ ਅੱਜ ਕਈ ਫੋਨ ਕਰਕੇ ਆਣੇ ਮੈਨੂੰ ਪੁੱਛਿਆ ਕਿਵੇਂ ਤੂੰ ਠੀਕ ਐ ਕਿਉਂਕਿ ਉਹ ਵੀ ਉਸ ਦਿਨ ਦਾ ਉੱਠੀ ਸੀ ਤਾਂ ਤਰੋਂ ਵੀ ਭਰਿਆ ਪਿਆ ਉਹਨੂੰ ਪਤਾ ਸੀ ਵੀ ਅੱਜ ਕਮਰ ਨ ਜਾਣਾ ਤੇ ਥੋੜਾ ਟਫ ਜ਼ਰੂਰ ਆ ਸਾਡੇ ਲਈ ਐਸ ਐਸ ਟਾਈਮ ਤੇ ਸਟੇਜਾਂ ਤੇ ਆ ਕੇ ਨੱਚਣਾ ਗਾਉਣਾ ਤਦ ਨਾਲ ਜੋ ਵੀ ਦਾ ਚ ਅਹਿਸਾਸ ਮੈਂ ਸਾਂਝੇ ਕਰ ਰਿਹਾ ਉਹਨੇ ਫੋਨ ਕਰਕੇ ਮੈਨੂੰ ਪੁੱਛਿਆ ਵੀ ਕਹਿੰਦਾ ਕਹਿੰਦਾ ਕੋਈ ਨਹੀਂ ਨੱਚਣਾ ਵੀ ਇਬਾਦਤ ਬਣ ਜਾਂਦਾ ਨੱਚਣ ਦਾ ਜੇ ਚਾਜ ਹੋਵੇ ਕਹਿੰਦਾ ਕੋਈ ਨਹੀਂ ਉਸ ਨੀਅਤ ਨਾਲ ਨੱਚੀ ਜਿਹੜੀ ਰੱਬ ਨਾਲ ਜੋੜਦੀ ਹੈ ਕੋਈ ਨਹੀਂ ਇਹ ਵੀ ਦਰਗਾਹ ਤੱਕ ਪਹੁੰਚਦੀ ਹੈ। ਸੋ ਮੇਰੇ ਉਸ ਭਰਾ ਲਈ ਵੀ ਬਹੁਤ-ਬਹੁਤ ਪਿਆਰ ਹੈ। ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੁਸੀਂ ਉਸ ਪ੍ਰਕਾਰ ਨੂੰ ਇੰਨਾ ਪਿਆਰ ਕਰਦੇ ਹੋ। ਹੈ? ਇੱਕ ਤਾੜੀ ਫੇਰ ਮਾਰ ਦਿਓ ਉਹਦੇ ਲਈ ਯਾਰ। ਮੇਰਾ ਦਿਆ ਸੋਹੇ ਪੰਜਾਬ 14 ਰਹੇ ਭਗਵੰਦਰ